ਸਾਰੇ kisan ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਤੋਂ ਬਾਅਦ ਝੋਨੇ ਦੀ ਖੇਤੀ ਜਾਂ ਨਰਮੇ ਦੀ ਖੇਤੀ ਹੁੰਦੀ ਹੈਗੀ ਆ। ਅੱਜ ਇਹ ਵੀਡੀਓ ਜੋ ਕਾਟਨ ਦਾ ਏਰੀਆ ਕਰਦੇ ਸੀ ਜਾਂ ਕਰਦੇ ਹੈਗੇ ਆ, ਕਿਉਂਕਿ ਉਸ ਏਰੀਏ ਦੇ ਵਿੱਚ ਪਰਮਲ ਕਿਸਮ ਕਾਮਯਾਬ ਨਹੀਂ ਹੋ ਸਕਦੀ ਤੇ ਨਾ ਉੱਥੇ ਕੋਈ ਬਾਸਮਤੀ ਦੀ ਕਿਸਮ ਚੰਗਾ ਜੋ ਰੰਗ ਦਿਖਾ ਸਕਦੀ ਹੈਗੀ ਆ। ਜੇ ਉਹਨਾਂ ਕਿਸਾਨਾਂ ਨੂੰ ਬਚਾ ਸਕਦੀਆਂ ਨੇ ਤਾਂ ਹਾਈਬ੍ਰਿਡ ਕਿਸਮਾਂ ਬਚਾ ਸਕਦੀਆਂ ਨੇ, ਜਿਹੜੀਆਂ ਮਾੜੇ ਪਾਣੀ, 2 ਨੰਬਰ ਪਾਣੀ ਦੇ ਉੱਪਰ ਲੱਗਦੀਆਂ ਹੈਗੀਆਂ ਨੇ। ਕਾਫੀ ਪਿੰਡਾਂ ਦੀਆਂ ਪੰਚਾਇਤਾਂ ਨੇ ਤੇ ਆਪਦੇ ਜ਼ਿਲ੍ਹੇ ਦੇ ਖੇਤੀਬਾੜੀ ਅਫਸਰ ਨੂੰ ਜੋ ਮੰਗ ਪੱਤਰ ਵੀ ਭੇਜਿਆ ਹੈਗਾ ਵੀ ਸਾਡੇ ਕਾਟਨ ਦੀ ਖੇਤੀ ਗੁਲਾਬੀ ਸੁੰਡੀ ਦੇ ਕਰਕੇ ਜੋ ਖਤਮ ਹੋਈ ਹੈਗੀ ਆ, ਉਹਦੇ ਮੱਦੇਨਜ਼ਰ ਰੱਖਦੇ ਹੋਏ ਵੀ ਸਾਨੂੰ ਹਾਈਬ੍ਰਿਡ ਕਿਸਮਾਂ ਲਾਉਣ ਦੀ ਜੋ ਮਨਜ਼ੂਰੀ ਦਿੱਤੀ ਜਾਵੇ, ਕਿਉਂਕਿ ਪੰਜਾਬ ਸਰਕਾਰ ਨੇ ਇਸ ਸਾਲ PR ਕਿਸਮਾਂ ਨੂੰ ਜੋ ਵੱਧ ਮੌਕਾ ਦਿੱਤਾ ਹੈਗਾ। ਕੁਛ ਕੁ ਨਵੀਆਂ ਕਿਸਮਾਂ ਨੇ, ਜਿਵੇਂ 132 ਕਿਸਮ ਨਵੀਂ ਦਿੱਤੀ ਹੈਗੀ ਆ, ਤੇ ਹਾਈਬ੍ਰਿਡ ਕਿਸਮਾਂ ਪੂਰਨ ਤੌਰ 'ਤੇ ਬੈਨ ਕੀਤੀਆਂ ਹੋਈਆਂ ਨੇ। ਕਿਸਾਨਾਂ ਦੀ ਮੰਗ ਜਿਵੇਂ ਸਵਾਨਾ ਦੀ 7301 ਤੇ 7501, CK 47 ਆਉਂਦੀ ਹੈ ਜੋ ਚਾਂਦ ਸੀਡ ਦੀ, ਉਹਦੀ ਮੰਨ ਲੈ ਕਿਸਾਨਾਂ 'ਚ ਜ਼ਿਆਦਾ ਦਿਲਚਸਪੀ ਤੇ ਪੈਨਰ ਦੀ ਵੈਰਾਈਟੀ ਦੀ ਵੀ ਕਿਸਾਨਾਂ ਦੇ ਜ਼ਿਆਦਾ ਦਿਲਚਸਪੀ ਹੈਗੀ ਆ, ਕਿਉਂਕਿ ਇਹ ਹਾਈਬ੍ਰਿਡ ਕਿਸਮਾਂ ਹੈਗੀਆਂ ਨੇ ਤੇ ਪੰਜਾਬ ਸਰਕਾਰ ਨੇ ਇਹਨਾਂ ਕਿਸਮਾਂ ਨੂੰ ਬੈਨ ਕੀਤਾ ਹੋਇਆ ਵੀ ਤੁਸੀਂ ਇਹਨਾਂ ਕਿਸਮਾਂ ਨੂੰ ਲਾਉਣਾ ਵੀ ਨਹੀਂ ਹੈਗਾ ਤੇ ਦੁਕਾਨਦਾਰਾਂ ਨੇ ਵੇਚਣਾ ਵੀ ਨਹੀਂ ਹੈਗਾ, ਕਿਉਂਕਿ ਜਦੋਂ ਵੈਰਾਈਟੀਆਂ ਬੈਨ ਹੀ ਹੋ ਗਈਆਂ ਤੇ ਸਰਕਾਰ ਕਹਿੰਦੀ ਵੀ ਅਸੀਂ ਹਾਈਬ੍ਰਿਡ ਝੋਨਾ ਲੈਣਾ ਨਹੀਂ, ਅਸੀਂ ਪਰਮਲ ਝੋਨਾ ਤੇ ਜਾਂ ਬਾਸਮਤੀ ਝੋਨੇ ਹੀ ਲੈਣੇ ਹੈਗੇ ਆ। ਕਿਉਂਕਿ ਵੱਡੇ ਏਰੀਏ ਦੇ ਵਿੱਚ ਵੀ ਬਾਈ ਇਹੀ ਕੰਮ ਕੀਤਾ ਹੈਗਾ। ਲੌਂਗ ਟਾਈਮ ਦੀਆਂ ਜਿਵੇਂ ਪੀਲੀ ਪੂਸਾ, ਪੂਸਾ 44 ਬੰਦ ਕਰਤੀ, ਠੀਕ ਹੈ। ਕਹਿੰਦੇ ਵੀ ਇਹ ਪਾਣੀ ਜ਼ਿਆਦਾ ਲੈਂਦੀ ਆ, ਸਮਾਂ ਜ਼ਿਆਦਾ ਲੈਂਦੀ ਆ। ਸਮਾਂ ਤਾਂ ਜ਼ਿਆਦਾ 1400 ਮੁੱਛਲ ਇੱਕ ਵੀ ਲੈਂਦੀ ਹੈ, ਠੀਕ ਹੈ। ਸਮਾਂ ਤਾਂ ਕਾਫੀ ਵੈਰਾਈਟੀਆਂ ਲੈਂਦੀਆਂ ਨੇ। ਬੀਜ ਟੂ ਵਿੱਚ ਮਤਲਬ ਪੌਦ ਦੇ 30 ਦਿਨ ਵਿੱਚ ਹੀ ਵਾਹਣ ਦੇ ਲੈ ਕੇ 145 45 ਦਿਨ ਵਾਲੀਆਂ ਕਿਸਮਾਂ ਵੀ ਹੀ ਪਈਆਂ ਨੇ, ਠੀਕ ਹੈ। ਗੱਲ ਇੱਥੇ ਪਾਣੀ ਦੀ ਨਹੀਂ ਆਉਂਦੀ, ਠੀਕ ਹੈ। ਇੱਥੇ ਸਰਕਾਰਾਂ ਆਪਦੇ ਵੱਲ ਥੋੜ੍ਹਾ ਜਿਹਾ ਜ਼ਿਆਦਾ ਖਿੱਚਦੀਆਂ ਹੈਗੀਆਂ ਨੇ। ਤੇ ਮੇਰੀ ਕਿਸਾਨਾਂ ਨੂੰ ਇਹੀ ਬੇਨਤੀ ਹੈ ਵੀ ਜਿਹੜੇ ਏਰੀਏ ਦੇ ਵਿੱਚ ਮਾੜੇ ਪਾਣੀ ਹੈਗੇ ਆ, ਕਾਟਨ ਦੀ ਖੇਤੀ ਜ਼ਿਆਦਾ ਹੁੰਦੀ ਸੀ ਤੇ ਹੁਣ ਕਾਟਨ ਦੀ ਖੇਤੀ ਘੱਟ ਗਈ, ਉਹ ਹਾਈਬ੍ਰਿਡ ਕਿਸਮਾਂ ਨੂੰ ਪਰਮਿਸ਼ਨ ਦਵਾਉਣ ਦੀ ਬਜਾਏ ਆਪਦੇ ਖੇਤੀਬਾੜੀ ਅਫਸਰਾਂ ਨੂੰ ਜਿਹੜੇ ਮੰਗ ਪੱਤਰ ਭੇਜੋ, ਕਿਉਂਕਿ ਸਰਕਾਰ ਦੇ ਉੱਪਰ ਮਾੜਾ ਮੋਟਾ ਦਬਾਅ ਬਣੇ ਤਾਂ ਹੀ ਜਿਹੜਾ ਤੁਹਾਡਾ ਫਾਇਦਾ ਹੋ ਸਕਦਾ। ਕਿਉਂਕਿ ਜਦੋਂ ਪਰਮਿਸ਼ਨ ਹੀ ਨਾ ਮਿਲੀ, ਹੈ ਨਾ, ਜਦੋਂ ਬੀਜ ਨੂੰ ਪਰਮਿਸ਼ਨ ਹੀ ਨਾ ਮਿਲੀ, ਕੰਪਨੀ ਦੁਕਾਨਦਾਰ ਨੂੰ ਬੀਜ ਕਿਵੇਂ ਦੇ ਸਕਦੀ ਹੈਗੀ ਹੈ? ਜੇ ਦੇ ਵੀ ਦੇਣਗੇ, ਵਿਦਆਊਟ ਬਿੱਲ ਦੇਣਗੇ, 100 ਲੱਲੇ ਭੱਬੇ ਉਹਨਾਂ ਨੂੰ ਦੇਖੋ ਕਰਨੇ ਪੈਣਗੇ। ਆਪਾਂ ਲਾ ਲਾਂਗੇ, ਆਪਣੀ ਜਿਣਸ ਨਹੀਂ ਵਿਕਣੀ ਹੈਗੀ। ਮੈਂ ਸਾਰੇ ਪੰਜਾਬ ਦੀ ਹੀ ਗੱਲ ਨਹੀਂ ਕਰਦੇ ਵੀ ਸਾਰੇ ਪੰਜਾਬ 'ਚ ਹੀ ਹਾਈਬ੍ਰਿਡ ਕਿਸਮਾਂ ਨੂੰ ਮਨਜ਼ੂਰੀ ਦਿੱਤੀ ਜਾਵੇ। ਜੋ ਖਾਸ ਕਰ ਮਾਲਵਾ ਬੈਲਟ ਹੈਗੀ ਆ, ਉਹਨੂੰ ਜਿਹੜੀ ਇਹਦੀ ਮਨਜ਼ੂਰੀ ਦਿੱਤੀ ਜਾਣੀ ਚਾਹੀਦੀ ਹੈ। ਜਿਵੇਂ ਸਭ ਤੋਂ ਪਹਿਲਾਂ ਨਰਮੇ ਦੀ ਖੇਤੀ ਮਾਨਸਾ, ਫਿਰ ਬਠਿੰਡਾ, ਬਠਿੰਡੇ ਤੋਂ ਅੱਗੇ ਗਿੱਦੜਬਾਹਾ, ਠੀਕ ਹੈ, ਕੁਛ ਕੁ ਜਿਵੇਂ ਮਲੋਟ, ਫਾਜ਼ਿਲਕਾ, ਮੁਕਤਸਰ, ਇਹਨਾਂ ਏਰੀਆ ਦੇ ਵੱਲ, ਕਿਉਂਕਿ ਇਹ ਕਾਟਨ ਦਾ ਜੋ ਏਰੀਆ ਹੈਗਾ, ਕਿਉਂਕਿ ਕਾਫੀ ਸਾਲਾਂ ਤੋਂ ਕਾਟਨ ਲੱਗਦਾ ਹੈਗਾ, ਪਰ ਗੁਲਾਬੀ ਸੁੰਡੀ ਕਰਕੇ ਇਸ ਏਰੀਏ ਦੇ ਵਿੱਚ ਨਰਮਾ ਘਟਿਆ ਅਤੇ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜੀ ਪਰਮਲ ਝੋਨੇ ਦੀਆਂ ਕਿਸਮਾਂ ਨੂੰ ਕਿਸਾਨ ਭਰਾਵਾਂ ਨੇ ਜਿਹੜਾ ਜ਼ਿਆਦਾ ਲਾਇਆ ਹੈ, ਕਿਉਂਕਿ ਉਹਦੇ ਨਾਲ ਉੱਥੇ ਕਿਸਾਨਾਂ ਦੇ ਜੋ ਹਾਈਬ੍ਰਿਡ ਕਿਸਮਾਂ ਹੈਗੀਆਂ ਨੇ, 80 ਮਣ, 85 ਮਣ, 90-90 ਮਣ ਤੱਕ ਵੀ ਹਾਈਬ੍ਰਿਡ ਕਿਸਮਾਂ ਜਾਂਦੀਆਂ ਹੈਗੀਆਂ ਨੇ, ਕਿਉਂਕਿ ਉਹਨਾਂ ਦਾ ਗੁਜ਼ਾਰਾ ਹੋ ਜਾਂਦਾ ਹੈ, ਕਿਉਂਕਿ ਹੋਰ ਉੱਥੇ ਕੁਛ ਲਾ ਨਹੀਂ ਸਕਦੇ, ਮੁੱਛਲ ਉੱਥੇ ਹੁੰਦੀ ਨਹੀਂ, ਠੀਕ ਹੈ। 1509, 1847 ਇਹ ਵੀ ਚੰਗਾ ਵਾਹਣ ਅਤੇ ਚੰਗਾ ਪਾਣੀ ਭਾਲਦੀ ਹੈ। PR 126 ਇਹ ਵੀ ਚੰਗਾ ਵਾਹਣ ਅਤੇ ਚੰਗਾ ਪਾਣੀ ਭਾਲਦੀ ਹੈ, ਠੀਕ ਹੈ। ਰਹਿ ਗਈ ਪਿੱਛੇ 1121, ਠੀਕ ਹੈ। 1121 ਦਾ ਵੀ 60 ਵਾਲਾ ਰੇਟ ਹੀ ਹੈ, ਹੈ ਨਾ। ਜੇ ਹੁਣ ਇੱਕ ਪਾਸੇ ਕਿਸਾਨ ਹੋ ਗਏ ਅਤੇ ਫਿਰ ਉਹ ਚੀਜ਼ ਦਾ ਦੇਖੋ ਜਿਹੜਾ ਰੇਟ ਨਹੀਂ ਮਿਲਦਾ, ਕਿਉਂਕਿ ਜ਼ਿਆਦਾ ਕਿਸਾਨ ਉਹ ਜੋ ਪਸੰਦ ਕਰਦੇ ਹੈਗੇ ਆ, ਉਹ ਕਰਦਾ ਹਾਈਬ੍ਰਿਡ ਕਿਸਮਾਂ ਨੂੰ। ਝੋਨੇ ਦੀਆਂ ਹਾਈਬ੍ਰਿਡ ਕਿਸਮਾਂ ਦੀ ਮੰਗ ਜ਼ਿਆਦਾ ਹੈਗੀ ਆ, ਕਿਉਂਕਿ ਜਦੋਂ ਵੀ ਫੇਸਬੁੱਕ ਦੇ ਉੱਪਰ ਪੋਸਟ ਪਾਉਂਦੇ ਹੈਗੇ ਆ, ਮਾਲਵਾ ਬੈਲਟ ਖਾਸ ਕਰ ਜੋ ਕੋਟਨ ਵਾਲੀ ਬੈਲਟ ਹੈਗੀ ਆ, 85%, 90% ਕਿਸਾਨ ਹੈਗੇ ਆ। ਜੇ ਇੱਕ ਪੋਸਟ 'ਤੇ 15, ਮਤਲਬ 100 ਬੰਦਾ ਕਮੈਂਟ ਕਰਦਾ ਹੈਗਾ, ਹੈ ਨਾ, ਉਹਦੇ ਵਿੱਚੋਂ 85 ਜਾਂ 90 ਬੰਦੇ ਹਾਈਬ੍ਰਿਡ ਕਿਸਮਾਂ ਵਾਲੇ ਹੈਗੇ ਆ, ਜੋ ਕਹਿੰਦੇ ਬਾਈ ਸਾਨੂੰ ਹਾਈਬ੍ਰਿਡ ਕਿਸਮਾਂ ਹੀ ਲਾਉਣੀਆਂ ਪੈਣਗੀਆਂ, ਅਸੀਂ ਪਰਮਲ ਕਿਸਮਾਂ ਨਹੀਂ ਲਾ ਸਕਦੇ। ਪਿਛਲੇ ਤੋਂ ਪਿਛਲੇ ਸਾਲ ਨਾ ਬਣਾਂ ਵਾਲੀ ਦਾ ਕਿਸਾਨ ਸੀਗਾ, ਉਹਨੇ ਕੀ ਕੀਤਾ, PR 126 ਲਾਤੀ, ਠੀਕ ਹੈ। PR 126 ਪਾਸ ਨਹੀਂ ਹੋਈ, ਉਹਦੇ ਬਰੋਬਰ ਕੋਈ ਹਾਈਬ੍ਰਿਡ ਕਿਸਮ ਲਾਈ ਤੀ, ਸ਼ਾਇਦ CK 47 ਲਾਈ ਸੀਗੀ। ਉਹ ਵਰਾਇਟੀ ਉਹਦੇ ਕਾਮਯਾਬ ਹੋ ਗਈ, 80 ਮਣ ਝਾੜ ਦੇ ਗਈ। ਜਿਹੜੀ PR 126 ਤੀ, ਉਹਦੇ ਬਾਈ ਕੁਛ ਵੀ ਨਹੀਂ ਹੋਈ। ਕਹਿਣ ਦਾ ਮਤਲਬ ਵੀ ਜਿੱਥੇ ਜ਼ਮੀਨ ਮਾੜੀ ਆ, ਪਾਣੀ ਮਾੜੇ ਹੈਗੇ, ਉਹਨਾਂ ਏਰੀਏ ਨੂੰ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਹੀ ਕਰਦਾ ਵੀ ਉਹਨਾਂ ਏਰੀਏ ਨੂੰ ਤੁਸੀਂ ਜਿਹੜੀਆਂ ਹਾਈਬ੍ਰਿਡ ਕਿਸਮਾਂ ਦੀ ਜੋ ਮਨਜ਼ੂਰੀ ਦਿਓ, ਦੋ ਪਹਿਲ ਦੇ ਆਧਾਰ 'ਤੇ ਲਾਉਣ, ਕਿਉਂਕਿ ਨਰਮੇ ਦੀ ਖੇਤੀ ਤਾਂ ਦੇਖੋ ਹੁਣ ਰਿਸਕ ਹੋ ਗਈ। ਰਿਸਕ ਜ਼ਿਮੀਂਦਾਰ ਹਰ ਸਾਲ ਨਹੀਂ ਹੰਢਾਉਂਦਾ, ਇੱਕ ਸਾਲ ਇੱਕ ਫਸਲ ਰਿਸਕ ਹੰਢਾ ਸਕਦਾ ਕਿਸਾਨ, ਜ਼ਿਆਦਾ ਰਿਸਕ ਨਹੀਂ ਹੰਢਾ ਸਕਦਾ। ਹੁਣ ਜੇ ਨਰਮੇ ਦੀ ਖੇਤੀ ਚੰਗੀ ਹੋਵੇ, ਹੈ ਨਾ, ਅਤੇ ਗੁਲਾਬੀ ਸੁੰਡੀ ਤੋਂ ਜੋ ਉਹਦੀ ਜਾਂ ਕੋਈ ਬੀਮਾ ਹੋਵੇ ਕਿਸਾਨ ਦਾ, ਜਾਂ ਕੋਈ ਕਿਸਾਨ ਦਾ ਕਿਸੇ ਤਰਫੋਂ ਫਾਇਦਾ ਹੋਵੇ, ਫਿਰ ਤਾਂ ਕਿਸਾਨ ਪਿੱਛੇ ਹਟ ਜੇ ਵੀ ਠੀਕ ਹੈ ਯਾਰ, ਆਪਾਂ ਲਾ ਲਾਂਗੇ, ਝੋਨੇ ਤੋਂ ਪਿੱਛੇ ਹਟ ਜਾਂਦੇ, ਕਿਉਂਕਿ ਉਹ ਵੀ ਨਰਮਾ ਕਰਕੇ ਖੁਸ਼ ਹੈਗੇ ਆ, ਝੋਨੇ ਨੂੰ ਇੰਨਾ ਚੰਗਾ ਨਹੀਂ ਮੰਨਦੇ। ਕਿਉਂਕਿ ਮੈਂ 8-10 ਸਾਲ ਹੋ ਗਏ ਸਾਨੂੰ ਇਹਨਾਂ ਕਾਟਨ ਵਾਲੇ ਕਿਸਾਨਾਂ ਦੇ ਵਿੱਚ ਰਹਿੰਦਿਆਂ ਨੂੰ, ਵੀ ਇਹ ਜ਼ਿਆਦਾ ਪਸੰਦ ਕਰਦੇ ਆ ਨਰਮੇ ਨੂੰ। ਕਾਟਨ ਵਾਲਾ ਏਰੀਆ ਜੋ ਝੋਨਾ ਤਾਂ ਲਾਉਣਾ ਇਹਨਾਂ ਦੀ ਮਜਬੂਰੀ ਬਣ ਗਈ। ਝੋਨੇ ਤੋਂ ਤਾਂ ਇਹ ਬਹੁਤ ਹੀ ਡਰਦੇ ਸੀਗੇ, ਵੀ ਕਹਿੰਦੇ ਸਾਡੇ ਨਰਮੇ ਵਰਗੀ ਬਾਈ ਖੇਤੀ ਨਹੀਂ ਕੋਈ, ਠੀਕ ਹੈ। ਝੋਨੇ ਨੂੰ ਪਸੰਦ ਨਹੀਂ ਕਰਦੇ ਸੀ, ਆਪਣੇ ਵਾਲੇ ਨਰਮੇ ਨੂੰ ਪਸੰਦ ਨਹੀਂ ਕਰਦੇ ਸੀ, ਠੀਕ ਹੈ। ਵੀ ਕਹਿਣ ਦਾ ਮਤਲਬ ਵੀ ਜਿੰਨਾ ਚਿਰ ਕੋਈ ਦੇਖੋ ਕਾਟਨ ਦਾ ਚੰਗਾ ਬੀਜ, ਚੰਗੀ ਕੋਈ ਦੇਖੋ 3 BT ਆਵੇ, 4, 5, ਜੋ ਮਰਜ਼ੀ BT ਆਵੇ, ਹੈ ਨਾ, ਅਤੇ ਉਹਦੇ ਨਾਲ ਹੁਣ ਤਾਂ ਮੰਗ ਕਿਸਾਨ ਕਹਿੰਦੇ ਵੀ ਸਾਨੂੰ 5G BT ਦੇਣਾ ਚਾਹੀਦਾ ਵੀ ਜ਼ਮਾਨੇ ਦੇ ਹਿਸਾਬ ਦੇ ਨਾਲ। ਅਤੇ ਮੈਂ ਬੇਨਤੀ ਇਹੀ ਕਰਦਾ ਕਿਸਾਨਾਂ ਨੂੰ ਵੀ ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚੋਂ ਮੰਗ ਪੱਤਰ ਬਣਾ ਕੇ ਖੇਤੀਬਾੜੀ ਅਫਸਰ ਨੂੰ ਭੇਜੋ, ਜਿਹਦੇ ਨਾਲ ਤੁਹਾਡਾ ਫਾਇਦਾ ਹੋ ਸਕੇ। ਧੰਨਵਾਦ।